ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, Raja Bal Vlogs ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਕੀ ਹਾਲ ਚਾਲ ਜੀ? ਠੀਕ ਠਾਕ ਜੀ ਭਰਾ ਮੇਰੇ ਸਾਰੇ? ਹਾਂਜੀ, ਸਵੇਰੇ ਉੱਠੇ ਆ ਤੇ ਨਹਾਤੇ ਧੋਤੇ ਤੇ ਪਲਾਨ ਬਣ ਗਿਆ, ਆਪਾਂ ਚੱਲੇ ਆ ਜੀ ਬੁਲਟ ਲੈਣ। ਨਾਲ ਹੀ ਆ ਜੀ ਆਪਣੇ ਚਾਚਾ ਜਸਵੀਰ, ਫਾਦਰ ਸਾਹਿਬ ਪਿੱਛੇ ਬੈਠੇ ਆ, ਨਾਲ ਆਪਣੇ ਪੀਏ ਸਾਹਿਬ ਬੈਠੇ ਆ ਪਿੱਛੇ। ਲੈ ਲੈ ਚੱਕ ਚੁੱਕ ਬੁੱਕਾਂ ਸਾਰੀਆਂ ਵੀਰ ਜੀ?
ਲੈ ਲਈਆਂ, ਲੈ ਲਈਆਂ।
ਚਲੋ ਠੀਕ ਜੀ, ਹੁਣ ਲੱਗੇ ਆ ਜੀ ਰਈਏ ਨੂੰ ਚੱਲੇ ਆ, ਮਿਲਦੇ ਆ ਜੀ, ਵਲੋਗ ਨਾਲ ਜੁੜੇ ਰਹੋ। ਸਾਈਡਿੰਗ ਚੱਲਦੀ ਪਈ ਆ ਵੀ ਕਿਹੜਾ ਬੁਲਟ ਲਈਏ ਤੇ ਮਨ ਇੱਥੇ ਮੰਨਣ ਡਿਆ। ਸਹੀ ਆ ਘੁੰਗਰੀ ਬੁਲਟਾ? ਵੀਰ ਹੁਣਾਂ ਨੇ ਵੀ ਕਿਹਾ ਵੀ ਸ਼ੋਰ ਬੁਲਟਾ ਪੂਰਾ ਸਹੀ ਆ। ਵੇਖਣ ਡੇ ਹੁਣ ਵੀਰ ਵੂਰ ਵੇਖਣ ਡੇ ਕਿਹੜੇ ਕੁੜੇ ਪਾਈਏ ਤੇ ਫੇਰ ਅੱਜ ਵਧਾਈ ਬਣਾ ਦੇਣ ਲੱਗੇ ਆ। ਉਂਗਰੀ ਤਸੱਲੀ ਕਰ ਲੈ ਕਰੀ, ਤੂੰ ਲਾਇਆ ਕਰਨੀ ਗੱਡੀ ਖੁੜੀ। ਹਾਂ, ਵੇਖੋ ਜੀ, ਵੈਰਾਈਟੀ ਆਈ ਹੈ ਹੁਣ। ਮਾਡਲ ਤੇ ਚਲੋ ਪੁਰਾਣੇ ਹੋ ਚੰਗੇ, ਹੁਣ ਤੁਹਾਨੂੰ ਪਤਾ ਆਪਾਂ ਲੈਣਾ ਹੈ ਹੁਣ ਨਵਾਂ ਮਾਡਲ। ਵੀਲ ਵੂਲ ਪਾ ਕੇ ਤੇ ਫਿਰ ਲੁੱਕ ਰਿਵਿਊ ਕਰਦੇ ਆ ਤੁਹਾਡੇ ਸਾਹਮਣੇ ਕਿ ਕੀ ਕੁਝ ਆਉਂਦਾ ਹੈ ਸਾਹਮਣੇ।
ਜੋ ਵੀ ਅਸੈਸਰੀ ਆਪਣੀ ਗੱਲ ਜਿਹੜਾ ਕੰਮ ਤੂੰ ਵੀਹ ਦੇ ਵਿੱਚ ਕਿਹਾ ਸੀ।
ਰਈਏ ਏਜੰਸੀ 'ਚ ਆਏ ਆ ਆਪਾਂ। ਆ ਜੇ ਯਾਰੀਆਂ ਮੁੰਡੇ ਚਿੱਕੜ ਦੇ ਵਿੱਚੋਂ ਤੁਰ ਕੇ ਆਏ ਆ ਵੀ ਵੀਰ ਬੁਲਟ ਲੈਣ ਡਿਆ ਵਾ ਤੇ ਮਿਲ ਕੇ ਆਉਣਾ ਤੁਹਾਨੂੰ ਵੀਰ ਬਹੁਤ ਬਹੁਤ। ਹੋਰ ਪ੍ਰਿੰਸ ਵੀਰ?
ये कैसा तुम्हें पता है ना, महंगा जाता है ना।
ਆਓ ਵੀਰ, ਹੋਣ ਡਿਆ ਰੈਡੀ ਬੁਲਟ, ਆਓ ਵੇਖੀਏ ਅੰਦਰ। ਬੈਠੇ ਆ ਏਜੰਸੀ ਦੇ ਉਧਰ, ਬੁਲਟ ਹੋਣ ਡਿਆ ਰੈਡੀ। ਮੈਂ ਕਿਹਾ ਰੋਜ਼ ਦਿਹਾੜੀ ਕੀ ਗੇੜੇ ਮਾਰਨੇ ਆ ਏਜੰਸੀਆਂ ਤੇ, ਟਿੱਪ ਟੁੱਪ ਕਰਾ ਕੇ ਹੀ ਖੜਦੇ ਆ। ਆ ਹੋਰ ਵੀ ਮਾਡਲ ਲੱਗੇ ਆ ਬੁਲਟਾਂ ਦੇ, ਸਲੈਂਸਰ ਸਲੂੰਸਰ ਵੀ ਅੱਜ ਹੀ ਪਾ ਕੇ ਖੜਦੇ ਆ। ਵੀਲ ਵੂਲ ਐਰਾ ਵਗੈਰਾ। ਭਾਪਿਆਂ ਵਾਲੇ ਕੰਮ ਨਹੀਂ ਕਰਨੇ ਵੀ ਬਾਅਦੋਂ ਫੇਰ ਲਈ ਫਿਰੋ ਏਜੰਸੀਆਂ 'ਚ, ਅੱਜੇ ਕਰਾਉਣਾ ਸਭ ਕੁਝ। ਕਿਉਂ ਕਰੀ? ਅੱਜ ਹੀ ਸਭ ਕੁ ਹੋਊਗਾ, ਅੱਜ ਹੀ ਸਭ ਕੁ ਹੋਊਗਾ। ਇਹ ਜੀ ਮੇਰੀ ਵਲੋਗਰ ਮੇਰੇ ਮੇਰੀ ਪਹਿਲੀ ਕਮਾਈ ਹੈ ਮੇਰੇ ਵਲੋਗ ਦੀ, ਜਿੱਥੋਂ ਮੈਂ ਬੁਲਟ ਲੈਣ ਲੱਗਾ ਹਾਂ ਜੀ। ਬੜੀ ਕਿਰਪਾ ਮਾਲਕ ਨੇ, ਸਾਰਿਆਂ ਨੇ ਬੜਾ ਪਿਆਰ ਬਖਸ਼ਿਆ ਵਾ। ਆਪਾਂ ਪਹਿਲਾ ਲਿਆ ਵਾ ਜੀ ਬੁਲਟ ਆਪਣੇ YouTube ਦੀ ਕਮਾਈ ਤੋਂ। ਠੀਕ ਹੈ, ਹੋ ਗਿਆ ਜੀ ਬੁਲਟ ਆਪਣਾ ਪੂਰਾ ਰੈਡੀ। ਵੇਖਣ ਦੇ ਐਵੇਂ ਕਿੱਦਾਂ ਦਾ ਲੱਗਣ ਡਿਆ ਵਾ। ਵੀਲ ਵੂਲ ਵੀ ਪਾਲੇ ਆ ਜੀ, ਆ ਸਟੀਅਰਿੰਗ ਸਟੂਰਿੰਗ ਦੇ ਆ ਸਹੀ ਕਰਾਉਣ। ਦੱਸੋ ਕਿੱਦਾਂ ਦਾ ਲੱਗਦਾ ਵਾ, ਕਮੈਂਟ ਕਰਕੇ ਦੱਸੋ ਫਿਰ। ਸੋਹਣਾ ਲੱਗਣ ਡਿਆ ਜੀ। ਅਸੀਂ ਤਾਂ ਆਪਣੇ ਵੱਲੋਂ ਪੂਰੀ ਲਾਤੀ ਆਣ ਗਾੜੀ। ਦੱਸੋ ਕਮੈਂਟਾਂ 'ਚ ਕਿੱਦਾਂ ਦਾ ਲੱਗਣ ਡਿਆ। ਨਹੀਂ ਕਿਉਂ ਕਰੀ ਓਏ? ਫਾਦਰ ਸਾਹਿਬ ਨੂੰ ਕੀ ਫੜਾਤੀ ਆ ਉਹਨਾਂ ਨੇ ਤੇ ਬੁਲਟ ਰੈਡੀ ਆ, ਲੈ ਕੇ ਤੇ ਹੁਣ ਪਿੰਡ ਨੂੰ ਚੱਲੇ ਆ। ਚੜਾ ਦੇਣ ਲੱਗੇ ਆ ਜੀ ਮੁੰਡੇ ਨੂੰ ਊਂਠ ਦੇ ਉੱਤੇ। ਲੈ ਜਾ ਭਜਾ ਕੇ ਕਰੀ ਪਿੰਡ ਨੂੰ। ਹੈ ਚਾਚਾ ਮਾਂ, ਲੈ ਜਾ ਭਜਾ ਕੇ। ਨਹੀਂ ਨਹੀਂ, ਮੈਂ ਨਹੀਂ ਬਹਿਣਾ ਭਰਾਵਾ, ਊਂਠ ਬਿਠਾਉਣਾ ਥੱਲੇ। ਹੈ ਚਾਚਾ ਆਂਦਾ ਆਪ ਵੀ ਬੈਠੋਗੇ, ਮੈਂ ਊਂਠ ਬਿਠਾਉਣਾ ਥੱਲੇ। ਊਂਠ ਦੀਆਂ ਤੇ ਅੱਗੇ ਲੱਤਾਂ ਮਾੜੀਆਂ।
ਚਲੋ ਜੀ, ਮੁੰਡੇ ਨੂੰ ਦਵਾਉਣ ਡਿਆ ਜੀ ਹੁਣ ਤੇ ਊਟਾ। ਕਰਸਾਨ ਓ ਪਿੰਡ ਲਿਆਉਣਾ ਊਠ ਹੁਣ ਇਹਦੇ ਨਾਲ ਦਾ ਇੱਕ। ਹਾਂਜੀ, ਅੱਜ ਸਾਰੇ ਭਰਾ ਵਧਾਈਆਂ ਦਿੱਤੀਆਂ ਆਪਾਂ ਨੂੰ ਸਾਰਿਆਂ ਨੇ, ਸਾਰੇ ਭਰਾ ਬਹੁਤ ਖੁਸ਼ ਆ ਜੀ ਬੁਲਟ ਲਿਆਂਦਾ। ਆ ਵੇਖ ਲਓ ਜੀ ਹੁਣ ਲੁੱਕ ਸਾਰੇ ਜਾਣੇ ਵੀ ਕਿੱਦਾਂ ਦਾ ਲੱਗਾ, ਦੱਸੋ ਭਰਾ ਮੇਰੇ ਕਮੈਂਟ ਕਰਕੇ। ਅੱਗੇ ਵੀ ਮੈਂ ਕਿਹਾ ਉੱਥੇ ਹਨੇਰਾ ਏਜੰਸੀ ਥੋੜਾ, ਦੱਸੋ ਕਿੱਦਾਂ ਦੀ ਲੱਗੀ ਲੁੱਕ ਹੋਏ ਭਰਾ ਸਾਡੇ ਦੇ ਬੁਲਟ ਦੀ। ਸਿਰਾ ਲਾਓ ਇਹ ਕਰ ਕੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਪਾਂ ਪਹੁੰਚੇ ਗਰਾਊਂਡ 'ਚ ਤੇ ਅੱਜ ਮੀਂਹ ਬੜਾ ਪਿਆ ਸੀ। ਇਹਨਾਂ ਦੀ ਦੂਜੀ ਗਰਾਊਂਡ ਹੈ ਨਾ ਜਿਹੜੀ, ਸਾਰੀ ਪਾਣੀ ਦੇ ਨਾਲ ਭਰੀ ਸੀ। ਜਿੱਦਾਂ ਪੈਲੀ ਚੋਂ ਨਹੀਂ ਪਾਣੀ ਆਉਂਦਾ ਤੇ ਢੋਲਾ ਵੀਰ ਹਿੰਮਤ ਨਹੀਂ ਹਾਰਦਾ। ਆਹ ਜਿਹੜੀ ਗਰਾਊਂਡ ਦੇ ਵਿੱਚ ਅੱਜ ਬੱਚਿਆਂ ਨੂੰ ਡਿਆ ਜੀ ਮਿਹਨਤ ਕਰਾਉਣ, ਬੜੀ ਸੇਵਾ ਹੈ ਵੀਰ ਦੀ। ਆ ਵੇਖੋ ਸੇਵਾ ਚੱਲਦੀ ਪਈ ਹੈ ਵੀਰ ਦੀ। ਤੂੰ ਨਹੀਂ ਲਾਉਣਾ ਓਏ, ਡੰਡ ਚੱਲਦੇ ਪਏ ਆ ਜੀ। ਬਹੁਤ ਮਿਹਨਤ ਹੈ ਸਾਰੇ ਵੀਰਾਂ ਦੀ। ਵਿਊ ਕਿੱਦਾਂ ਦਾ ਦੱਸੋ ਫਿਰ, ਲੱਗਦਾ ਕੈਨੇਡਾ ਦਾ ਪੈਂਦਾ ਭੁਲੇਖਾ ਕਿ ਨਹੀਂ ਫਿਰ? ਹਾਂਜੀ ਸ਼ੈਫ ਸਾਹਿਬ, ਕੀ ਬਣਾਉਣ ਡੇ ਜੇ?
ਸਬਜ਼ੀ ਕੱਟਣ ਦੇ।
ਕਿਹੜੀ ਸਬਜ਼ੀ ਬਣਾਉਣ ਲੱਗੇ?
ਪਨੀਰ ਦੀ।
ਪਨੀਰ ਦੀ। ਕਿਹੜਾ ਪਨੀਰ, ਸੁੱਕਾ ਕਿ ਦੂਜਾ ਟੁਕੜੀ ਵਾਲਾ?
ਸੁੱਕਾ।
ਓ ਕੀ ਕੀ ਪਾਉਣਾ ਵਿੱਚ?
ਗੰਢੇ ਪਾਉਣੇ ਆ, ਆਲੂ ਪਾਉਣੇ ਆ, ਮਿਰਚਾਂ ਪਾਉਣੀਆਂ, ਫਿਰ ਤੜਕਾ ਲਾਉਣਾ, ਫਿਰ ਪਨੀਰ ਫਿਰ ਪਨੀਰ ਨੂੰ ਬਣਾਉਣਾ ਵਾ।
ਹਾਂਜੀ, ਓਏ ਓ ਇਹ ਆ ਜੀ ਸ਼ੈਫ ਸਾਡੀ ਛੁੱਟੀ ਭੈਣ, ਇਹ ਦੂਰ ਦੂਰ ਤੱਕ ਚਰਚੇ ਆ ਇਹਦੇ ਪਨੀਰ ਦੇ ਨਾ। ਸਰਗੁਣ ਸ਼ੈਫ ਬਣਨਾ ਨਾ ਵੱਡੇ ਹੋ ਗਏ। ਓ ਬਹੁਤ ਸੋਹਣਾ ਇਹ ਕੰਮ ਕਰਦੀ ਹੈ ਕਿਚਨ ਦਾ, ਵੈਰੀ ਗੁੱਡ। ਆਪਾਂ ਜਾਣਾ ਹੈ ਜੀ ਕੱਲ ਸੁਲਤਾਨਪੁਰ, ਜਿੱਥੇ ਹੜ੍ਹ ਆਏ ਆ ਜੀ, ਉੱਥੇ ਲੈ ਕੇ ਜਾਣੀ ਆ ਜੀ ਆਪਾਂ ਤੂੜੀ। ਭਰਾ ਆਪਣੇ ਟਰਾਲੀਆਂ 'ਚ ਤੂੜੀਆਂ ਲੱਦਣ ਡੇ ਆ ਤੇ ਬਹੁਤ ਨੁਕਸਾਨ ਹੋਇਆ ਉਧਰ ਹੜ੍ਹਾਂ ਦੇ ਕਾਰਨ। ਇੱਧਰ ਵੀਰ ਭਰਾ ਹੁਣੀ ਆਏ ਆ ਗੱਡੀਆਂ ਦੇ ਉੱਤੇ, ਡੇ ਆ ਸੇਵਾ ਕਰਨ। ਇੱਧਰ ਵੀ ਭਰਾ ਆਪਣੇ ਕੱਛੇ ਕੁੱਛੇ ਪਾ ਕੇ ਪਹੁੰਚ ਗਏ ਆ, ਕਿਉਂਕਿ ਜਿਹੜੀ ਆਪਾਂ ਬੇਜ਼ੁਬਾਨਾਂ ਦੀ ਸੇਵਾ ਕਰਦੇ ਆ ਨਾ, ਉਹ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਲੱਗਦੀ ਹੈ ਬੇਜ਼ੁਬਾਨਾਂ ਦੀ ਸੇਵਾ। ਤੇ ਸਾਰੇ ਹੀ ਭਰਾ ਆਪਣੇ ਨਾਲ ਹੁਣ ਸੇਵਾ ਕਰਨਗੇ। ਤੂੜੀ ਦੀ ਟਰਾਲੀ ਅੱਧੀ ਭਰ ਲਈ ਆ ਸਾਰੇ ਵੀਰ ਭਰਾ ਜਿੰਨੇ ਵੀ। ਯਾਦਾ ਵੀਰ ਮੇਰਾ, ਘੁੰਗਰੀ ਵੀਰ, ਇੱਧਰ ਸਾਡੇ ਵੀਰ ਮੇਰੇ ਹੁਣੀ, ਮੇਸ਼ੀ ਹੁਣੀ, ਪੱਪੂ ਹੁਣੀ, ਤੁਹਾਨੂੰ ਯਾਰ ਬਹੁਤ ਬਹੁਤ ਆਇਆ ਜੀ ਭਰਾਵਾਂ ਦਾ
ਹੁਣ ਵੀਰੇ ਬੁਲਟ ਦੀਆਂ
ਬਹੁਤ ਬਹੁਤ ਵੀਰ ਮੁਬਾਰਕਾਂ ਤੁਹਾਨੂੰ ਬੁਲਟ ਦੀਆਂ।
ਪ੍ਰੇਮ ਪਿਆਰ। ਧੰਨਵਾਦ ਵੀਰੇ। ਕੀ ਹਾਲ ਵੀਰੇ, ਠੀਕ ਠਾਕ ਜੀ? ਸਾਰੇ ਵੀਰ ਭਰਾ ਬੜੀ ਸੇਵਾ ਕਰਦੇ ਪਏ ਆ। ਆ ਵੇਖੋ ਜੀ, ਤੁਹਾਨੂੰ ਯਾਰ ਬਹੁਤ ਬਹੁਤ ਕੇ।
ਭਾਜੀ ਬੁਲਟ ਦੀ।
ਆ ਵੇਖੋ ਜੀ, ਲੈਣ ਗਿਆ ਪਲਿੰਦਰ, ਲੈਣ ਗਿਆ।
ਖੰਡੇ ਖੰਡੇ ਨਹੀਂ ਲੈ ਗਿਆ।
ਵੇਖੋ ਜੀ ਕਿੰਨੀ ਸੇਵਾ ਸਾਰੇ ਭਰਾਵਾਂ ਦੀ। ਜਿੱਥੇ ਹੜ੍ਹ ਆਏ ਉੱਥੇ ਤੂੜੀ ਖੜਾਂਗੇ ਪਸ਼ੂਆਂ ਦੇ ਵਾਸਤੇ। ਵਾਹਿਗੁਰੂ ਜਿੰਨੇ ਕੁ ਜੋਗੇ ਹੈਗੇ ਵਾਹਿਗੁਰੂ ਸੇਵਾ ਕਰਦੇ ਪਏ ਆ।
ਆਪਾਂ ਜੀ ਗਾਜੀਵਾਲ ਤੋਂ ਤੂੜੀ ਲੱਦ ਲਈ ਆ ਤੇ ਹੁਣ ਚੱਲੇ ਪਿੰਡੋਂ ਤੂੜੀ ਲੱਦਣ ਆਪਾਂ ਮੇਸ਼ੀ ਘਰੋਂ। ਭਰਾ ਮੇਰੇ, ਆਫਤ ਬੜੀ ਜ਼ਿਆਦੀ ਆਈ ਹੈ ਸੁਲਤਾਨਪੁਰ ਵਾਲੇ ਹੜ੍ਹਾਂ ਦੇ ਨਾਲ। ਗਾਈਆਂ ਭੁੱਖੀਆਂ ਤੇ ਆਈਆਂ ਬੈਠੀਆਂ, ਜਿੰਨੇ ਜੋਗੇ ਹੈਗੇ ਭਰਾ ਸੇਵਾ ਕਰਦੇ ਪਏ ਆ। ਵਲੋਗ ਦੇ ਨਾਲ ਜੁੜੇ ਰਹੋ ਵਾਹਿਗੁਰੂ। ਰਾਤ ਦੇ ਵੱਜ ਚੁੱਕੇ ਆ ਜੀ ਨੌ ਤੇ ਭਰਾ ਆਪਣੇ ਪੂਰੀ ਮਿਹਨਤ ਕਰਦੇ ਪਏ ਆ ਵੀ ਜਿੱਧਰ ਹੜ੍ਹ ਆਏ ਆ ਤੇ ਜਿਹੜੇ ਭਰਾ ਆਪਣੇ ਦੇ ਘਰ ਤੂੜੀ ਤਾੜੀ ਵਾਧੂ ਆ ਨਾ, ਉੱਥੋਂ ਡੇ ਆ ਜੀ ਤੂੜੀ ਲੱਦਣਾ। ਵੇਖੋ ਅੱਧੇ ਜ਼ਿਆਦਾ ਟਰਾਲੀ ਭਰ ਗਈ ਆ ਤੇ ਫੌਜ ਆਪਣੀ ਪੂਰੀ ਆਪਣੇ ਨਾਲ ਆ। ਆਹ ਦੇਖੋ, ਇਹਨੂੰ ਕਹਿੰਦੇ ਆ ਪੰਜਾਬ ਜਿਹੜੇ ਆਫਤਾਂ ਦੇ ਨਾਲ ਖੜ ਜਾਂਦੇ ਆ। ਵੀਰ ਨੇ ਆਪਾਂ ਨੂੰ ਸਵੇਰੇ ਫੋਨ ਲਾਇਆ ਮੰਨੂ ਨੇ ਕਿ ਆਪਾਂ ਰਾਜੇ ਜਾਣਾ। ਮੈਂ ਕਿਹਾ ਵੀਰ ਕੋਈ ਚੱਕਰ ਨਹੀਂ ਆ, ਮੈਂ ਕਿਹਾ ਜਿੱਥੋਂ ਜਿੱਥੋਂ ਤੂੜੀ ਹੋਊਗੀ ਆਪਾਂ ਕਰਾਂਗੇ ਵੀਰ। ਤੇ ਚਲੋ ਸਭ ਤੋਂ ਵੱਡੀ ਸੇਵਾ ਇਹਨਾਂ ਵੀਰਾਂ ਦੀ ਜਿਹੜੇ ਗਾੜੀ ਲਾ ਕੇ ਤੁਰੇ ਆ। ਹਾਂਜੀ, ਵੀਰ ਉਹਨਾਂ ਦੀ ਸੇਵਾ ਆ ਯਾਰ, ਕਿਉਂਕਿ ਮੱਝਾਂ ਗਾਵਾਂ ਉੱਥੇ ਹੁਣ ਤੁਹਾਨੂੰ ਪਤਾ ਵੀ ਜਿੱਥੇ ਹਰਿਆ ਵਾ ਉੱਥੇ ਪਾਣੀ ਆ ਗਿਆ ਵਾ, ਤੇ ਜਿੱਥੇ ਤੂੜੀ ਤਾੜੀ ਉਹਨਾਂ ਨੇ ਕਮਰਿਆਂ 'ਚ ਰੱਖੀ ਸੀ ਉਹ ਵੀ ਤੁਹਾਨੂੰ ਪਤਾ ਵੀ ਕਮਰੇ 'ਚ ਤੂੜੀ ਤਾੜੀ ਗਿੱਲੀ ਹੋ ਗਈ ਆ। ਕਿਉਂਕਿ ਆਪਾਂ ਅੱਜ ਉਹਨਾਂ ਦੇ ਨਾਲ ਖੜਾਂਗੇ, ਕੱਲ੍ਹ ਤੇ ਕੱਲ੍ਹ ਨੂੰ ਆਪਣੇ ਕੋਈ ਆਫਤ ਆਊਗੀ ਨਾ ਤੇ ਆਪਣੇ ਨਾਲ ਉਹ ਵੀ ਖੜਨਗੇ ਫਿਰ। ਆ ਬੜੇ ਸਾਰੇ ਭਰਾ ਹੀ ਮਿਹਨਤ ਕਰਦੇ।
ਸਿੱਧਾ ਕਰ ਟਰੈਕਟਰ ਹੁਣ, ਸਿੱਧਾ ਕਰ, ਸਿੱਧਾ।
ਆ ਲੱਗੇ ਆ ਮੇਸ਼ੀ ਘਰ ਹੁਣ ਟਰਾਲੀ ਵਾੜਨ, ਇੱਥੋਂ ਲੱਦਾਂਗੇ ਹੁਣ ਚਾਰ ਪੰਜ ਪੰਡਾਂ ਤੂੜੀ ਦੀਆਂ। ਇੱਕ ਮੈਸੇਜ ਲਾਇਆ ਗਰੁੱਪ ਵਿੱਚ ਸਾਰੇ ਭਰਾਵਾਂ ਨੂੰ, ਸਾਰੇ ਭਰਾ ਨਾਲ ਖੜ ਗਏ ਆ। ਆ ਵੀਰ ਹੁਣੀ ਪਹਿਲਾਂ ਪੰਡਾਂ ਚੁੱਕੀਆਂ, ਵੀਰ ਹੁਣੀ ਹੁਣ ਸਾਹ ਲੈਣ ਡੇ ਆ। ਵੀਰ ਜੀ ਤਿਆਰ ਆ ਸਵੇਰੇ ਸੁਲਤਾਨਪੁਰ ਜਾਣ ਨੂੰ? ਬੰਦੇ ਢਿੱਲੇ ਪੈ ਗਏ ਆ ਥੋੜੇ, ਕੋਈ ਨਹੀਂ ਕਰਦੇ ਆ ਬੰਦਿਆਂ ਨੂੰ ਥੋੜਾ ਟਾਈਮ। ਚਾਹ ਚੂਹ ਡਈ ਆ ਬਣਨ, ਕਿਉਂਕਿ ਰਾਤ ਦਾ ਵੇਲਾ ਵਾ, ਸਾਰੀ ਦਿਹਾੜੀ ਕੰਮ ਕਰ ਕਰ ਬੰਦੇ ਥੱਕ ਜਾਂਦੇ ਆ। ਸਾਰੇ ਭਰਾਵਾਂ ਦੀ ਬੜੀ ਸੇਵਾ ਵਾ। ਹੁਣ ਇਧਰੋਂ ਪੰਜ ਛੇ ਆਪਾਂ ਪੰਡਾਂ ਚੁੱਕ ਕੇ ਟਰਾਲੀ 'ਚ ਰੱਖਾਂਗੇ, ਕਿਉਂਕਿ ਸਾਰਿਆਂ ਦੇ ਵੱਲੋਂ ਆਪਾਂ ਵੰਡਵੀਂ ਵੰਡਵੀਂ ਸੇਵਾ ਲੈਣੀ ਆ, ਕਿਉਂਕਿ ਇੱਥੇ ਵੀ ਗਾਈਆਂ ਦੇ ਲਈ ਚਾਰਾ ਚਾਹੀਦਾ ਆ, ਮੱਝਾਂ ਦੇ ਲਈ ਚਾਰਾ ਚਾਹੀਦਾ ਵਾ। ਤੇ ਸਰਦਾ ਬਲਦਾ ਆਪਾਂ ਸਾਰਿਆਂ ਦੇ ਘਰਾਂ ਇਕੱਠਾ ਕਰਾਂਗੇ ਤੇ ਲੈ ਕੇ ਜਾਵਾਂਗੇ। ਲਾਭ ਕਿੰਨੀਆਂ ਟਰਾਲੀਆਂ ਖੜਨੇ ਆ? ਪੰਜ ਟਰਾਲੀਆਂ ਖੜਾਂਗੇ ਜੀ ਆਪਾਂ ਜੀ। ਮੇਰੇ ਘਰੇ ਮੇਰੇ ਹੋਣਾ ਵੀ ਭਰਾ ਉਹਨਾਂ ਨੇ ਪੰਜ ਪੰਡਾਂ ਦਿੱਤੀਆਂ ਵਾ ਤੂੜੀ ਆਸਤੀ ਆ। ਸਰਬ ਵੀਰ ਹੁਣੀ ਸਾਰੇ ਹੀ ਮੇਰੇ ਵੀ ਧੰਨਵਾਦ, ਨਾਲ ਡਟ ਕੇ ਖੜੇ ਆ ਆਪਣੇ ਨਾਲ ਹਰੇਕ ਸੇਵਾ ਦੇ ਵਿੱਚ। ਆਹ ਟਰਾਲੀ ਜੀ ਉੱਤੋਂ ਤੱਕ ਟੀਸੀ ਲੱਦੀ ਗਈ ਆ। ਪਰਿੰਦਰ ਵੀਰ ਦੀ ਬਹੁਤ ਸੇਵਾ ਆ, ਡੋਲੇ ਦੱਸਦੇ ਆ ਵੀ ਪੰਡਾਂ ਚੁੱਕੀਆਂ ਵੀਰ ਨੇ। ਹਾਂਜੀ, ਕਈ ਤੇ ਸਾਡੇ ਵਰਗੇ ਲਿਬੜੇ ਨਹੀਂ ਮਾਸਾ, ਤੇ ਅੱਜ ਜਿੱਦਾਂ ਆਏ ਉਦਾਂ ਚੱਲ ਜਾਣਾ ਘਰੇ। ਤੇ ਲਵ ਵੀਰ ਵੀ ਉਦੋਂ ਦਾ ਉੱਤੇ ਚੜਿਆ ਵਾ, ਪੰਡ ਦੇ ਪੰਡ ਸੁੱਟਣ ਦੇ ਤੇ ਟੀਸੀ ਟਰਾਲੀ ਦੀ ਗਈ ਜੇ ਲੱਗ। ਹੁਣ ਚੱਲਾਂਗੇ ਆਪਾਂ ਬਾਲਸਰਾ ਪਿੰਡ। ਕਿਉਂ ਮੰਨੇ ਵੀਰ? ਬਾਲਸਰਾ ਤੋਂ ਥੋੜੇ ਵੀਰਾਂ ਦਾ ਆਪਾਂ ਨੂੰ ਸਹਿਯੋਗ ਹੈਗਾ ਵਾ। ਤੇ ਭਰਾ ਮੇਰੇ ਇਦਾਂ ਹੀ ਵੀਰ ਭਰਾ ਸਾਰੇ ਰਲ ਮਿਲ ਕੇ ਸੇਵਾ ਕਰਦੇ ਰਹੀਏ। ਬੋਲੇ ਸੋ ਨਿਹਾਲ।
ਆਇਆ ਜੀ ਮੇਰੇ ਸਾਰੇ ਸੇਵਾਦਾਰ ਵੀਰ, ਸਾਰੇ ਸੇਵਾਦਾਰਾਂ ਦਾ ਮੈਂ ਨਾਂ ਲੈ ਕੇ ਉਹਨਾਂ ਨੂੰ ਕਰੀ ਜਾਊਂਗਾ। ਆਜ਼ਾਦ ਵੀਰ ਆ ਗਾਜੀਵਾਲ ਤੋਂ, ਥੋੜਾ ਪਰਸ ਬਚਾ ਕੇ। ਆ ਵੀਰ ਮੇਰਾ ਮੇਸ਼ੀ ਆ, ਆ ਗੋਰਾ ਆ, ਆ ਸਾਡਾ ਸੱਜਣ ਬੱਲੀ ਆ, ਮੰਨੂ ਵੀਰ ਆ, ਵੀਰ ਸਹਿਜ ਆ। ਵੀਰ ਵੀਡੀਓ ਵੀਡੀਓ ਬਣਾ ਲਓ ਕੋਈ ਪਾਉਣੀ ਬਾਜੋਂ। ਆ ਪੰਮਾ ਵੀਰ ਆ, ਆ ਸੁੱਖ ਵੀਰ ਆ, ਹੈਗਾ ਵੀ ਸ਼ਕਲੋਂ ਚੋਰ ਹੀ ਆ। ਆ ਸਾਡਾ ਵੀਰ ਘੁੰਗਰੀ ਆ, ਆ ਸਾਡਾ ਵੀਰ ਪਲਵਿੰਦਰ ਆ, ਸ਼ੇਰੂ ਆ, ਪਿੱਛੇ ਨੂਰਾ ਸਾਮੀ। ਸਾਰੇ ਭਰਾ ਚਾਹ ਛਕਦੇ ਪਏ ਆ ਜੀ, ਫਰਾਟਾ ਲੱਗਾ ਆ, ਕਿਉਂਕਿ ਥੱਕ ਗਏ ਆ ਸਾਰੇ ਜਣੇ।
ਆ ਮੁੱਦਲ ਗਲਿਆ ਜਿਹੜਾ ਲੱਦਿਆ ਅੱਗੇ।
ਚਾਹ ਚੂਹ ਪੀਣੇ ਸੀ ਕਰਨਗੇ ਕਰੀ ਕੈਮ। ਇੱਧਰ ਵੀ ਸਾਰੇ ਭਰਾ ਆਪਣੇ ਆ ਗਏ ਆ। ਚਾਹ ਤਾਂ ਬਿਨਾਂ ਨਹੀਂ ਕੱਖ ਵੀ ਹੈਗਾ।